ਸਤਿ ਸ਼੍ਰੀ ਅਕਾਲ ਦੋਸਤੋ, ਗਵਾਚੀਆਂ ਪੈੜਾਂ ਚੈਨਲ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਦੀ ਗਜ਼ਲ। ਨੀ ਜਿੰਦੜੀਏ ਸੜੀਏ ਬਲੀਏ, ਦੋ ਪਲ ਬਹਿ ਆ ਗੱਲਾਂ ਕਰੀਏ। ਨੀ ਜਿੰਦੜੀਏ ਸੜੀਏ ਬਲੀਏ, ਦੋ ਪਲ ਬਹਿ ਆ ਗੱਲਾਂ ਕਰੀਏ। ਕਿੱਥੋਂ ਤੱਕ ਤੂੰ ਹੋਰ ਭਜਾਉਣਾ, ਥੱਕ ਗਿਆ ਹੁਣ ਬੱਸ ਕਰ ਅੜੀਏ। ਕਿੱਥੋਂ ਤੱਕ ਤੂੰ ਹੋਰ ਭਜਾਉਣਾ, ਥੱਕ ਗਿਆ ਹੁਣ ਬੱਸ ਕਰ ਅੜੀਏ। ਤੇਰੇ ਹੀ ਤੇ ਹੁਕਮ ਵਜਾਏ, ਦੱਸ ਹੁਣ ਹੋਰ ਕਿਹਦੇ ਨਾਲ ਲੜੀਏ? ਤੇਰੇ ਹੀ ਤੇ ਹੁਕਮ ਵਜਾਏ, ਦੱਸ ਹੁਣ ਹੋਰ ਕਿਹਦੇ ਨਾਲ ਲੜੀਏ? ਸਾਹ ਦੀ ਡੋਰੀ ਬੋ ਦੀ ਹੋ ਗਈ, ਸਾਹ ਦੀ ਡੋਰੀ ਬੋ ਦੀ ਹੋ ਗਈ, ਇਹਨੂੰ ਖਿੱਚ ਕੇ ਕਿੱਥੇ ਖੜੀਏ? ਵਾਧੂ ਪਾਠ ਪੜ੍ਹਾ ਬੈਠੀ ਏਂ, ਵਾਧੂ ਪਾਠ ਪੜ੍ਹਾ ਬੈਠੀ ਏਂ, ਕਿਹੜਾ ਹੋਰ ਚਲੀਸਾ ਪੜ੍ਹੀਏ? ਪੱਕੇ ਫਲ ਹਾਂ ਦੱਸ ਨੀ ਲਾਡੋ, ਪੱਕੇ ਫਲ ਹਾਂ ਦੱਸ ਨੀ ਲਾਡੋ, ਟਾਹਣੀ ਘੁੱਟ ਕੇ ਕਿਸ ਤਰ੍ਹਾਂ ਫੜੀਏ? ਟੁੱਕ ਛੱਡਿਆ ਈ ਅੱਟੀ ਵਾਂਗੂੰ, ਟੁੱਕ ਛੱਡਿਆ ਈ ਅੱਟੀ ਵਾਂਗੂੰ, ਤੰਦਾਂ ਕਿੱਕਣ ਸਿੱਧੀਆਂ ਕਰੀਏ। ਜੱਜ ਨੇ ਚੰਗੀ ਕਹਿ ਹੀ ਦੇਣਾ ਏ, ਜੱਜ ਨੇ ਚੰਗੀ ਕਹਿ ਹੀ ਦੇਣਾ ਏ, ਉਂਜ ਤੂੰ ਚੋਖਾ ਰੋਲਿਆ ਅੜੀਏ, ਉਂਜ ਤੂੰ ਚੋਖਾ ਰੋਲਿਆ ਅੜੀਏ। ਨੀ ਜਿੰਦੜੀਏ ਸੜੀਏ ਬਲੀਏ, ਦੋ ਪਲ ਬਹਿ ਆ ਗੱਲਾਂ ਕਰੀਏ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਆਬਾਦ ਰਹੋ।